ਲੋਕ ਸਭਾ ਚੋਣਾਂ ਦੇ ਨਜ਼ਰ ਰੱਖਦਿਆਂ ਨਵ ਨਿਯੁਕਤ ਆਪ ਹਲਕਾ ਇੰਚਾਰਜ ਗੁਲਸ਼ਰਨ ਸਿੰਘ ਕਪੂਰ ਨੇ ਆਪ ਹਲਕਾ kapurthala ਦੇ ਪਾਰਟੀ ਵਰਕਰਾਂ ਤੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਚੋਣ ਰਣਨੀਤੀ ਤਿਆਰ ਕੀਤੀ। ਨਵ ਨਿਯੁਕਤ ਆਪ ਹਲਕਾ ਇੰਚਾਰਜ ਨੇ kapurthala ਇਲਾਕਾ ਨਿਵਾਸੀਆਂ ਨੂੰ ਦਰਪੇਸ਼ ਮੁਸ਼ਕਲਾਂ ਦੇ ਬਾਰੇ ਵੀ ਜਾਣੂ ਕਰਵਾਇਆ ਅਤੇ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਪ੍ਰਦਾਨ ਕਰਨ ਦੀ ਸਮੱਸਿਆ ਦੇ ਹੱਲ ਦੇ ਲਈ ਗੱਲਬਾਤ ਕੀਤੀ। ਉਹਨਾਂ ਕਿਹਾ, kapurthala ਖੇਤਰ ਦੇ ਵਿੱਚ ਵੱਧ ਰਹੇ ਵੱਡੇ ਅਪਰਾਧਿਕ ਮਾਮਲਿਆਂ ਤੇ kapurthala ਦੇ ਵਿੱਚ ਵੱਧ ਰਹੇ ਨਸ਼ਿਆਂ ਦੇ ਮੁੱਦੇ ਦੇ ਸੰਬੰਧੀ ਐਸਐਸਪੀ ਜ਼ਿਲ੍ਹਾ kapurthala ਦੇ ਨਾਲ ਜਲਦ ਮੀਟਿੰਗ ਕੀਤੀ ਜਾਵੇ। ਉਹਨਾਂ kapurthala ਦੇ ਵਿੱਚ ਤਾਇਨਾਤ ਭ੍ਰਿਸ਼ਟ ਅਫਸਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ, ਉਹ ਜਾਂ ਤਾਂ ਆਪਣੇ ਆਪ ਨੂੰ ਸੁਧਾਰ ਲੈਣ ਜਾਂ ਫਿਰ ਕਿਸੇ ਹੋਰ ਸ਼ਹਿਰ ਦੇ ਵਿੱਚ ਬਦਲੀ ਕਰਵਾ ਲੈਣ, ਕਿਉਂਕਿ ਭ੍ਰਿਸ਼ਟ ਅਫਸਰਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਹਾਂਜੀ ਸਰ, ਜਿਹੜਾ ਕਿ ਅੱਜ ਪਾਰਟੀ ਵੱਲੋਂ ਸਮਾਗਮ ਕੀਤਾ ਗਿਆ, ਸਾਰੇ ਪਾਰਟੀ ਵਰਕਰ ਇਕੱਠੇ ਹੋਏ ਸੀ, ਕੀ ਗੱਲਬਾਤ ਹੋਈ ਤਾਂ ਕੀ ਆਉਣ ਵਾਲੇ ਟਾਈਮ ਦੇ ਪਾਰਟੀ ਦੇ ਏਜੰਡੇ ਰਹੋਗੇ?
ਦੇਖੋ, ਜਿਹੜੀ ਅੱਜ ਦੀ ਮੀਟਿੰਗ ਆ, ਇਹ ਇੱਕ ਸਾਡੀ ਪਾਰਟੀ ਦੀ ਜਥੇਬੰਦੀ ਦੀ ਮੀਟਿੰਗ ਸੀ। ਸਾਡੇ ਬਲਾਕ ਪ੍ਰਧਾਨਾਂ ਨਾਲ ਮੇਰੀ ਮੀਟਿੰਗ ਸੀਗੀ, ਸਾਡੇ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਨਾਲ ਮੀਟਿੰਗ ਸੀ, ਜਿਹੜੇ ਚੇਅਰਮੈਨ ਸਾਹਿਬਾਨ ਨਾਲ ਉਹਨਾਂ ਨਾਲ ਮੀਟਿੰਗ ਸੀਗੀ। ਅੱਜ ਅਸੀਂ ਮੀਟਿੰਗ ਪਰਟੀਕੂਲਰ ਸੱਦੀ ਸੀ ਸਿਰਫ ਇੱਕ ਛੋਟੀ ਜਿਹੀ ਮੀਟਿੰਗ ਜਥੇਬੰਦੀ ਦੀ। ਉਹਨਾਂ 'ਚ ਮੈਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਾ ਸੀ ਕਿ ਅੱਗੋਂ ਅਸੀਂ ਰੂਪਰੇਖਾ ਕੀ ਬਣਾਉਣੀ, ਕੰਮ ਦੀ ਬੇਸਿਕ ਪ੍ਰੋਬਲਮਸ ਕੀ ਹੈਗੀਆਂ kapurthala ਦੀਆਂ, ਇਹ ਬੇਸਿਕ ਪ੍ਰੋਬਲਮਸ ਕਿੱਦਾਂ ਦੂਰ ਕਰਨੀਆਂ। ਵਾਰਡ ਵਾਈਜ਼ ਉਸ ਪ੍ਰੋਬਲਮਸ ਨੂੰ ਲੈਣਾ ਸੀ, ਮੁਹੱਲਾ ਵਾਈਜ਼ ਲੈਣਾ ਸੀ, ਪਿੰਡ ਵਾਈਜ਼ ਲੈਣਾ ਸੀ। ਉਹ ਲੋਕਾਂ ਦਾ ਪਿਆਰ ਇੰਨਾ ਜ਼ਿਆਦਾ ਵਾ ਕਿ ਮੀਟਿੰਗ ਚਲੋ ਜਿਹੜੀ ਅਸੀਂ ਸਿਰਫ ਵੀਹ ਜਾਂ ਪੱਚੀ ਬੰਦਿਆਂ ਦੀ ਮੀਟਿੰਗ ਸੱਦੀ ਸੀ, ਉਹ 'ਚ ਸੈਂਕੜਾਂ ਦੀ ਤਾਦਾਦ 'ਚ ਲੋਕ ਇਕੱਠੇ ਹੋ ਗਏ। ਅਤੇ ਅਸੀਂ ਜਿਹੜਾ ਅਗਲੀ ਪਲੈਨਿੰਗ ਕੀਤੀ ਉਹ ਇਹੀ ਕੀਤੀ ਆ ਕਿ ਵਾਰਡ ਵਾਈਜ਼ ਜਿਹੜੇ ਇੰਚਾਰਜ ਲਗਾਏ ਗਏ ਆ, ਜਿਹੜੇ ਸਾਡੇ ਪਹਿਲੋਂ ਐਮ ਸੀ ਇਲੈਕਸ਼ਨ ਲੜ ਚੁੱਕੇ ਉਹ, ਅਤੇ ਜਿਹੜੇ ਉਹਨਾਂ ਦੇ ਨਾਲ ਅਸੀਂ ਜ਼ਿਲ੍ਹਾ ਜਥੇਬੰਦੀ ਦੇ ਅਹੁਦੇਦਾਰ ਬਣਾਏ ਆ, ਜਿਹੜੇ ਹਲਕੇ ਦੇ ਅਹੁਦੇਦਾਰ ਸਾਹਿਬਾਨ ਬਣਾਏ ਆ, ਜਿਹੜੇ ਬਲਾਕ ਪ੍ਰੈਜ਼ੀਡੈਂਟ ਸਾਹਿਬਾਨ ਬਣਾਏ ਆ, ਜਿਹੜੇ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਉੱਤੇ ਵਿੰਗਾਂ ਦੇ ਪ੍ਰਧਾਨ ਵਗੈਰਾ ਲਗਾਏ ਆ। ਉਹ ਸਾਰੀਆਂ ਪ੍ਰੋਬਲਮ kapurthala ਦੀਆਂ ਆਪਣੇ ਆਪਣੇ ਜਿੱਥੇ ਉਹਨਾਂ ਦੀ ਰਿਹਾਇਸ਼ ਹੈਗੀ ਆ, ਜਿੱਥੇ ਜਿੱਥੇ ਉਹ ਇੰਚਾਰਜ ਹੈਗੇ ਆ, ਉਸ ਗਲੀ 'ਚ, ਮੁਹੱਲੇ 'ਚ ਸ- ਸੀਵਰੇਜ ਦੀ ਸਮੱਸਿਆ ਹੈਗੀ ਆ, ਕਿਤੇ ਬਿਜਲੀ ਦੀ ਸਮੱਸਿਆ ਹੈਗੀ ਆ, ਕੋਈ ਗਲੀ ਦੀ ਸਮੱਸਿਆ ਹੈਗੀ ਹੈ, ਕਿਸੇ ਪਿੰਡ ਦੀ ਪੰਚਾਇਤ 'ਚ ਕਿਸੇ ਡਿਸਪੈਂਸਰੀ ਦੀ ਸਮੱਸਿਆ ਹੈਗੀ ਹੈ, ਕੋਈ ਉਹਨਾਂ ਦੀ ਪ੍ਰੋਜੈਕਟਸ ਸਕੂਲ ਪ੍ਰਤੀ ਕੋਈ ਅਧੂਰਾ ਪਿਆ ਵਾ, ਹਰ ਤਰਫ ਤਰ੍ਹਾਂ ਦੀਆਂ ਜਿਹੜੀਆਂ ਵੀ kapurthala ਕਮੀਆਂ ਪੇਸ਼ੀਆਂ ਵਾ, ਉਹ ਲੈ ਕੇ ਆ ਜਾਣ ਮੇਰੇ ਕੋਲ, ਤਾਂ ਕਿ ਉਹਨਾਂ ਨੂੰ ਬੜੀ ਜਲਦੀ ਹੀ ਬੜੇ ਸੁਚੱਜੇ ਢੰਗ ਨਾਲ ਦੂਰ ਕਰ ਸਕੀਏ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਏਜੰਡੇ ਹੈਗੇ ਜਿਹੜੇ ਕਿ ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ?
ਅਸੀਂ ਪਹਿਲਾਂ ਬੇਸਿਕ ਏਜੰਡਾ ਦਾ kapurthala ਦੀਆਂ ਪ੍ਰੋਬਲਮਸ, ਠੀਕ ਹੈ ਨਾ, ਉਹ ਪ੍ਰੋਬਲਮ। ਉਸ ਤੋਂ ਬਾਅਦ ਜਿਹੜਾ ਤੁਸੀਂ ਦੋ ਚੀਜ਼ਾਂ ਮੇਰੇ ਧਿਆਨ 'ਚ ਬਹੁਤ ਜ਼ਿਆਦਾ ਕੱਲ੍ਹ ਆਈਆਂ, kapurthala 'ਚ ਵੱਧਦੇ ਅਪਰਾਧਿਕ ਮਾਮਲੇ, ਠੀਕ ਹੈ ਨਾ? ਕੱਲ੍ਹ ਮੈਨੂੰ ਉਹ ਨੋਟਿਸ 'ਚ ਆਇਆ ਕਪੂਰਥਲੇ 'ਚ ਨਸ਼ੇ ਦਾ, ਦੂਜਾ ਮੇਰੇ ਨੋਟਿਸ 'ਚ ਉਹ ਆਇਆ। ਇੱਕ ਤਾਂ ਇਸ ਸੰਬੰਧੀ ਜਲਦੀ ਹੀ ਮੈਂ ਮੀਟਿੰਗ ਕਰਨ ਜਾ ਰਿਹਾ ਐਸ ਐਸ ਪੀ ਸਾਹਿਬ ਨਾਲ, ਜਿਹੜੇ ਕਪੂਰਥਲੇ 'ਚ ਵੱਧਦੇ ਅਪਰਾਧਿਕ ਮਾਮਲੇ ਆ ਉਹਨਾਂ ਦੇ ਠੱਲ ਪਾਈ ਜਾਏ। ਔਰ ਮੈਂ ਜਲਦੀ ਇੱਕ ਫਲੈਗ ਮਾਰਚ ਕਰਾਵਾਂਗਾ ਪਹਿਲੋਂ, ਔਰ ਮੁਹੱਲਾ ਵਾਈਜ਼ ਬੀਟਾਂ ਤਹਿਤ ਕਰਾਵਾਂਗਾ, ਬੀਟਸ ਲੱਗਣਗੀਆਂ ਹਰ ਮੁਹੱਲੇ ਤੇ, ਹਰ ਪਿੰਡ 'ਚ, ਠੀਕ ਹੈ ਨਾ, ਤਾਂ ਕਿ ਉਹ ਅਪਰਾਧਿਕ ਤੱਤਵ, ਉਹਨਾਂ ਨੂੰ ਮੈਂ ਕੱਲ੍ਹ ਵੀ ਕਿਹਾ ਸੀ ਕਿ ਆਪਣੇ ਆਹ ਜਿਹੜੇ ਪਿ- ਕੰਮ ਹੈਗੇ ਮਾੜੇ, ਇਹਨਾਂ ਤੋਂ ਪਿੱਛੇ ਹਟ ਜਾਓ। ਨਹੀਂ ਹਟਣਗੇ ਤੇ ਫਿਰ ਮੈਨੂੰ ਹਟਾਣੇ ਵੀ ਆਉਂਦੇ ਆ, ਚੰਗੀ ਤਰ੍ਹਾਂ ਸਾਰੇ ਜਾਣਦੇ ਆ ਮੇਰੇ ਸੁਭਾਅ ਨੂੰ ਕਿ ਮੈਂ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਮੈਂ ਆਪਣਾ Kapurthala neat and clean Kapurthala, ਸੁੱਖ ਸੁਵਿਧਾ ਨਾਲ ਪ੍ਰਧਾਨ Kapurthala, ਹਰ ਪਰਿਵਾਰ ਖੁਸ਼ਹਾਲ Kapurthala ਦਾ ਚਾਹੁੰਦਾ, ਹਰ ਪੱਖੋਂ ਕਪੂਰਥਲੇ 'ਚ ਸ਼ਾਂਤੀ ਰੱਖਣਾ ਚਾਹੁੰਦਾ।
ਜੇ ਗੱਲ ਕਰੀਏ ਜਿਹੜੀ ਕਿ ਪ੍ਰਸ਼ਾਸਨ ਦੀ, ਚਾਹੇ ਪੁਲਿਸ ਪ੍ਰਸ਼ਾਸਨ ਹੋ ਚਾਹੇ ਸਿਵਲ ਪ੍ਰਸ਼ਾਸਨ ਹੋ, ਇਹਨਾਂ ਦੀ ਢਿੱਲੀ ਗੁਜ਼ਾਰ ਗੁਜ਼ਾ- ਇਹ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਮਤਲਬ ਕਿ ਕਹਿ ਲਓ ਕਿ ਮੈਨੇਜ ਕਰੋਗੇ?
ਨਹੀਂ, ਉਹ 'ਚ ਕੁਛ ਕਮੀਆਂ ਪੇਸ਼ੀਆਂ ਹੈਗੀਆਂ, ਕਿਤੇ ਸਟਾਫ ਦੀ ਕਮੀ ਵੀ ਹੈਗੀ ਹੈ, ਕਿਤੇ ਸਾਧਨਾਂ ਦੀ ਕਮੀ ਵੀ ਹੈਗੀ ਹੈ, ਚਲੋ ਬਟ ਇਹ ਵੀ ਤੁਹਾਡੀ ਗੱਲ ਕਿਤੇ ਵੀ ਦੋ ਰਾਏ ਹੈ ਨਹੀਂ ਕਿ ਜਿਹੜੇ ਹੈਗਾ ਵਾ ਸਟਾਫ ਉਹ ਵੀ ਆਪਣੀ ਕਾਰਗੁਜ਼ਾਰੀ ਕਿਤੇ ਨਾ ਕਿਤੇ ਕੁਛ ਜਿਹੜੇ ਹੈਗੇ ਸਟਾਫ ਦੇ ਮੈਂਬਰਸ ਉਹ ਢਿੱਲੀ ਰੱਖ ਰਹੇ, ਉਹ ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੁਸੀਂ ਦੇਖਣਾ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਵਾ ਕਿ ਤੁਸੀਂ ਮੇਰੇ 'ਤੇ ਨਜ਼ਰ ਰੱਖਣੀ, ਮੈਂ ਉਹਨਾਂ 'ਤੇ ਨਜ਼ਰ ਰੱਖਣੀ, ਔਰ ਮੈਂ ਇੱਕ ਇੱਕ ਡਿਪਾਰਟਮੈਂਟ 'ਤੇ ਆਪਣੀ ਪੈਣੀ ਨਜ਼ਰ ਰੱਖ ਰਿਹਾ, ਮੇਰੀ ਟੀਮ ਪੂਰੀ ਪੈਣੀ ਨਜ਼ਰ ਰੱਖੂਗੀ, ਹਰ ਇੱਕ ਡਿਪਾਰਟਮੈਂਟ 'ਤੇ ਨਜ਼ਰ ਰਹੂਗੀ, ਢਿੱਲੀ ਕਾਰਗੁਜ਼ਾਰੀ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ।
ਜੇ ਗੱਲ ਕਰੀਏ ਜਿਹੜੇ ਕਿ ਕਰਪਟ ਅਫਸਰ, ਉਹ ਉਹਨਾਂ ਨੂੰ ਵੀ ਬਦਲਿਆ ਜਾਊਗਾ ਕਿਤੇ ਨਾ ਕਿਤੇ?
ਦੇਖੋ, ਸੱਤਰ ਸਾਲ ਦਾ ਉਹਨਾਂ ਦੇ ਮੂੰਹ ਨੂੰ ਜਿਹੜਾ ਖੂਨ ਲੱਗ ਚੁੱਕਾ ਵਾ, ਮੈਂ ਸਮਝਦਾ ਵਾਂ ਕਿਤੇ ਨਾ ਕਿਤੇ ਉਹਨਾਂ ਨੂੰ ਆਦਤਾਂ ਪੈ ਚੁੱਕੀਆਂ, ਉਹ ਉਹਨਾਂ ਦੀ ਸ਼ਾਇਦ ਕਿਤੇ ਮਜਬੂਰੀ ਵੀ ਬਣ ਚੁੱਕੀ। ਅਤੇ ਮੇਰਾ ਉਹਨਾਂ ਨੂੰ ਸੁਝਾਅ ਵੀ ਹੈ ਅਤੇ ਚੇਤਾਵਨੀ, ਆਪਣੀਆਂ ਆਦਤਾਂ ਬਦਲ ਲੈਣ, ਕਿਉਂਕਿ ਤਨਖਾਹ ਬਹੁਤ ਵੱਡੀ ਮਿਲਦੀ ਹੈ। ਜੇ ਉਹਨਾਂ ਨੂੰ ਮਜਬੂਰੀ ਲੱਗਦੀ ਹੈ ਤਾਂ ਆਪਣੀ ਸਰ ਫਿਰ ਜਾਂ ਤਾਂ ਇੱਧਰੋਂ Kapurthala ਛੱਡ ਜਾਣ, ਦੂਰ ਚੱਲ ਜਾਣ, ਅਤੇ ਨਹੀਂ ਤਾਂ ਫਿਰ ਇਲਾਜ ਤਾਂ ਜਦੋਂ ਕੋਈ ਬਿਮਾਰੀ ਹੋਵੇ ਉਹਦਾ ਦਵਾਈ ਤਾਂ ਕੋਈ ਨਾ ਕੋਈ ਦੇਣੀ ਪੈਂਦੀ ਨਾ, ਮਜਬੂਰੀ ਹੈ।
ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਕਮਲ ਹੈ। ਮੈਂ aam aadmi party ਦੀ ਵਲੰਟੀਅਰ ਹਾਂ।
ਹਾਂਜੀ। ਹਾਂਜੀ ਮੈਡਮ, ਕਿੱਦਾਂ ਦੇਖਦੇ ਜਦੋਂ ਕਿ ਪਾਰਟੀ ਵੱਲੋਂ ਇੱਕ ਨਵਾਂ ਹਲਕਾ ਇੰਚਾਰਜ ਗੁਰਸ਼ਨ ਕਪੂਰ ਨੂੰ ਲਗਾਇਆ ਗਿਆ ਵਾ, ਕਿੱਦਾਂ ਦੇਖਦੇ ਕਿ ਆਉਣ ਵਾਲੇ ਟਾਈਮ 'ਚ ਪਾਰਟੀ ਦੀ ਐਕਟੀਵਿਟੀ ਕਿੱਦਾਂ ਰਹੂਗੀ ਸ਼ਹਿਰ ਦੇ ਵਿੱਚ?
ਹਾਂਜੀ, ਇਹ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਭਾਜੀ ਗੁਰਸ਼ਰਨ ਸਿੰਘ ਨੂੰ ਕਪੂਰ ਨੂੰ, ਜਿਨ੍ਹਾਂ ਨੂੰ ਪਾਰਟੀ ਨੇ ਹਲਕਾ ਇੰਚਾਰਜ Kapurthala ਦਾ ਲਗਾਇਆ ਹੈ। ਬਾਕੀ ਸਾਨੂੰ ਪੂਰੀ ਉਮੀਦ ਹੈ ਕਿ ਭਾਜੀ ਜਿੰਨੇ ਵੀ ਕੰਮ ਰੁਕੇ ਆ Kapurthala ਦੇ ਪਿੰਡਾਂ ਦੇ, ਜੋ ਵੀ ਆ, ਸਾਰੇ ਮੁਹੱਲਿਆਂ ਦੇ, ਗਲੀਆਂ ਦੇ, ਸਭ ਕਰਨਗੇ, ਵਧੀਆ ਤਰੀਕੇ ਨਾਲ ਕਰਨਗੇ, ਆਪਣੀ ਜ਼ਿੰਮੇਵਾਰੀ ਪੂਰੀ ਤਹਿ ਦਿਲੋਂ ਨਿਭਾਉਣਗੇ।
ਜੇ ਆਪਾਂ ਗੱਲ ਕਰੀਏ ਜਿਹੜੀ ਕਿ ਮੈਡਮ ਮੰਜੂ ਰਾਣਾ ਨੂੰ ਪਹਿਲਾਂ ਲਗਾਇਆ ਸੀ, ਉਸ ਟਾਈਮ ਤੇ ਸ਼ਹਿਰ ਦੇ ਵਿੱਚ ਪਾਰਟੀ ਦੀ ਗਤੀਵਿਧੀ ਕਿੱਦਾਂ ਕਿੱਦਾਂ ਦੀ ਸੀ? ਸਲੋ ਹੋ ਗਈ ਸੀ ਕਿ ਤੇਜ਼ ਸੀ?
ਨਹੀਂ, ਗਤੀਵਿਧੀ ਤੇ ਮੈਡਮ ਮੰਜੂ ਰਾਣਾ ਨੇ ਵਧੀਆ ਸੀਗੀ, ਪਰ ਚਲੋ ਬਾਕੀ ਜੋ ਕਿਸਮਤ ਦੇ ਮਨਜ਼ੂਰ ਆ ਵੀ ਨਹੀਂ ਉਹ ਜਿੱਤ ਸਕੇ ਵੋਟਾਂ। ਅਠੱਤੀ ਹਜ਼ਾਰ ਵੋਟਾਂ ਉਹਨਾਂ ਦੇ ਛੱਤੀ ਹਜ਼ਾਰ ਪਈਆਂ ਸੀਗੀਆਂ ਕਪੂਰਥਲੇ ਚੋਂ। ਤੇ ਚਲੋ ਬਾਕੀ ਜੋ ਵੀ ਪਾਰਟੀ ਨੇ ਕੀਤਾ ਵਾ, ਉਹਨਾਂ ਦਾ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਕਿੱਦਾਂ ਮਤਲਬ ਕਿ ਖੁਸ਼ੀ ਦਾ ਇਜ਼ਹਾਰ ਕਰਦੇ ਆ ਕਿ ਜਦੋਂ ਕਿ ਹਲਕਾ ਇੰਚਾਰਜ ਪਾਰਟੀ ਵੱਲੋਂ ਦਿੱਤਾ ਗਿਆ, ਉਹ ਵੀ ਲੋਕਲ ਕੈਂਡੀਡੇਟ?
ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਛੋਟੇ ਵੀਰ ਗੁਰਸ਼ਰਨ ਸਿੰਘ ਕਪੂਰ, ਜੋ ਕਿ ਲੰਮੇ ਸਮੇਂ ਤੋਂ ਪਾਰਟੀ ਦੇ ਜੁਝਾਰੂ ਵਲੰਟੀਅਰ ਦੇ ਤੌਰ ਤੇ ਕੰਮ ਕਰਦੇ ਆ ਰਹੇ ਨੇ, ਇਹਨਾਂ ਨੂੰ ਪਾਰਟੀ ਨੇ ਸਮੇਂ-ਸਮੇਂ ਜੇ ਐਮਪੀ ਭੇਜਿਆ ਉੱਥੇ ਗਏ, ਰਾਜਸਥਾਨ ਭੇਜਿਆ ਉੱਥੇ ਗਏ, ਡਿਊਟੀਆਂ ਪਾਰਟੀ ਨੇ ਰੱਜ ਕੇ ਇਹਨਾਂ ਦੀਆਂ ਲਾਈਆਂ ਤੇ ਇਹਨਾਂ ਨੇ ਪੂਰੀ ਤਨਦੇਹੀ ਨਾਲ ਨਿਭਾਈਆਂ। ਸਾਨੂੰ ਮਾਣ ਹੈ ਕਿ ਸਾਡੇ ਵੀਰ ਗੁਰਸ਼ਰਨ ਸਿੰਘ ਕਪੂਰ ਦੀਆਂ ਇਹਨਾਂ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਪਾਰਟੀ ਨੇ ਬੜੇ ਵੱਡੇ ਅਹੁਦੇ ਨਾਲ ਨਿਵਾਜਿਆ। ਹਲਕਾ ਇੰਚਾਰਜ kapurthala ਦਾ ਮਤਲਬ ਅਹੁਦਾ, ਬਹੁਤ ਵੱਡਾ ਅਹੁਦਾ ਇੱਕ ਮੌਜੂਦਾ ਸਰਕਾਰ ਦੇ ਵਿੱਚ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਪਰਿਵਾਰ ਵੀ ਸਾਡੇ ਭਾਬੀ ਜੀ ਨਾਲ ਬੈਠੇ ਨੇ, ਇਹਨਾਂ ਨੇ ਤੇ ਇਹਨਾਂ ਦੇ ਬੱਚਿਆਂ ਨੇ ਰੱਜ ਕੇ ਸਾਥ ਦਿੱਤਾ। ਦਿਨ ਰਾਤ ਜਦੋਂ ਦੋ ਦੋ ਤਿੰਨ ਤਿੰਨ ਮਹੀਨੇ ਇਹਨਾਂ ਨੂੰ ਬਾਹਰ ਰਹਿਣਾ ਪੈਂਦਾ ਸੀ ਤੇ ਤੁਹਾਨੂੰ ਪਤਾ ਪਰਿਵਾਰ ਵਿੱਚੋਂ ਜੀ ਦਾ ਮਤਲਬ ਇੱਦਾਂ ਔਖਾ ਹੁੰਦਾ। ਤੇ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਦੀਪ ਪਾਠਕ ਜੀ ਦਾ ਕਰਨਾ ਚਾਹਾਂਗਾ, ਉਹਨਾਂ ਦੀ ਟੀਮ ਦਾ, ਸਮੁੱਚੀ ਸੈਂਟਰ ਟੀਮ ਦਾ, ਕਿ ਉਹਨਾਂ ਨੇ ਸਾਡੇ ਕਪੂਰਥਲੇ ਨੂੰ ਕਪੂਰਥਲੇ ਦਾ ਆਗੂ ਦੇ ਕੇ ਨਵਾਜਿਆ। ਮੈਂ ਕੰਵਰ ਇਕਬਾਲ ਸਿੰਘ, ਜ਼ਿਲ੍ਹਾ ਪ੍ਰਧਾਨ aam aadmi party ਵਪਾਰ ਮੰਡਲ kapurthala, ਮੇਰੇ ਵੱਲੋਂ ਕਪੂਰ ਸਾਹਿਬ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਤਹਿ ਦਿਲੋਂ ਵਧਾਈਆਂ। ਜਿਹੜਾ ਸਮਾਗਮ ਹੈ, ਸਾਡੇ ਵੱਡੇ ਵੀਰ ਧਰਮਪਾਲ ਗਰੋਵਰ ਜੀ, ਜੋ ਕਿ ਉੱਘੇ ਸਮਾਜ ਸੇਵੀ ਨੇ ਤੇ ਅਰੋੜਾ ਮਹਾਸਭਾ ਪੰਜਾਬ ਦੇ ਚੇਅਰਮੈਨ ਨੇ, ਉਹਨਾਂ ਨੇ ਹਰ ਵਾਰ ਦੀ ਤਰ੍ਹਾਂ ਵੱਡੇ ਹੋਟਲ ਦੇ ਵਿੱਚ ਇਹ ਸਮਾਗਮ ਆਪਣੇ ਵੱਲੋਂ ਨਿਸ਼ਕਾਮ ਭਾਵਨਾ ਦੇ ਨਾਲ ਸੇਵਾ ਦੇ ਤੌਰ ਤੇ ਉਹਨਾਂ ਨੇ ਸਾਨੂੰ ਬਖਸ਼ਿਆ। ਇਹ ਉਹਨਾਂ ਦਾ ਜਿਹੜਾ ਅਸੀਂ ਸਤਿਕਾਰ ਹੈ, ਸਾਡਾ ਅੱਗੇ ਵੀ ਸਾਡੇ ਮਨਾਂ ਵਿੱਚ ਸੀ ਔਰ ਅੱਜ ਵੀ ਸਾਡੀ ਜਿਹੜੀ ਹਾਜ਼ਰੀ ਹੈ, ਹਜ਼ਾਰਾਂ ਦੀ ਗਿਣਤੀ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਸੰਗਤ ਸਾਡੀ ਜਿਹੜੀ ਕਪੂਰ ਸਾਹਿਬ ਨੂੰ ਪਿਆਰ ਦੇਣ, ਆਸ਼ੀਰਵਾਦ ਦੇਣ, ਵਧਾਈਆਂ ਦੇਣ ਆਈ ਸੀ, ਆਸ਼ੀਰਵਾਦ ਦੇਣ ਆਈ ਸੀ।
ਬਾਬੇ ਤੇ ਬਾਬੇ ਤੇਲੂ ਬਾਬੇ ਤੇਲੂ ਦੀ ਕੁਟੀਆ। ਉੱਥੇ ਮੱਥਾ ਟੇਕਣ ਜਾਣਾ ਆਪਾਂ। ਇਹ ਤੇ ਰੋਟੀ ਲੈ ਆਇਆ, ਇੱਧਰ ਨਾਲ ਦੇ ਦੇ।
ਗਰੋਵਰ ਸਾਹਿਬ ਵੱਲੋਂ ਜਦੋਂ ਬਾਬਾ ਤੇਲੂ ਜੀ ਦੀ ਕੁਟੀਆ ਤੇ ਹਰ ਸਾਲ ਪ੍ਰੋਗਰਾਮ ਹੁੰਦਾ, ਅਸੀਂ ਰੱਜ ਕੇ ਉੱਥੇ ਹਜ਼ਾਰਾਂ ਦੀ ਗਿਣਤੀ 'ਚ ਕਪੂਰ ਸਾਹਿਬ ਦੇ ਰਹਿਨੁਮਾਈ ਹੇਠ ਗਰੀਬਾਂ ਨੂੰ ਕੰਬਲ ਵੰਡੇ ਸੀ। ਔਰ ਉਹ ਬਾਬਾ ਤੇਲੂ ਜੀ ਦੀ ਕੁਟੀਆ ਦੇ ਵਿੱਚ ਗਰੋਵਰ ਸਾਹਿਬ ਵੱਲੋਂ ਜਦੋਂ ਇਹ ਸਾਰਾ ਬੀੜਾ ਚੁੱਕਿਆ ਗਿਆ ਤੇ ਸਾਨੂੰ ਬਾਬਾ ਤੇਲੂ ਜੀ ਦਾ ਬੜਾ ਆਸ਼ੀਰਵਾਦ ਪ੍ਰਾਪਤ ਹੋਇਆ। ਬਾਬਾ ਤੇਲੂ ਜੀ ਦੀ ਕੁਟੀਆ ਦੇ ਵਿੱਚ ਸੇਵਾ ਕਰਦਿਆਂ ਕਰਦਿਆਂ ਹੋਰ ਸੇਵਾਵਾਂ ਨਿਭਾਉਂਦਿਆਂ ਹੋਇਆਂ ਇਹ ਕਪੂਰ ਸਾਹਿਬ ਨੂੰ ਇਹ ਬੜੀ ਵੱਡੀ ਪਦਵੀ ਮਿਲੀ ਹੈ। ਮਿਹਰਬਾਨੀ।
ਪਰਮਿੰਦਰ ਜੀ, ਆਪਾਂ ਜੇ ਗੱਲ ਕੀਤੀ ਜਾਵੇ ਜਿਹੜਾ ਕਿ ਇਹ ਆਮ ਪਾਰਟੀ ਵੱਲੋਂ ਨਵਾਂ ਹਲਕਾ ਇੰਚਾਰਜ ਸ਼ਹਿਰ ਨੂੰ ਦਿੱਤਾ ਗਿਆ ਵਾ, ਤਾਂ ਅੱਜ ਮੀਟਿੰਗ ਵੀ ਹੋਈ ਹੈ, ਤਾਂ ਕਿੱਦਾਂ ਦੇਖਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿ ਕੋਈ ਹਲਕਾ ਇੰਚਾਰਜ ਦੀ ਭੂਮਿਕਾ ਨੂੰ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਨੂੰ ਗਰਾਊਂਡ ਨਾਲ ਜੁੜੇ ਵਰਕਰ ਸਰਦਾਰ ਗੁਰਸ਼ਰਨ ਸਿੰਘ ਕਪੂਰ ਜੀ ਵਰਗੇ ਜੁਝਾਰੂ ਵੀਰ ਨੂੰ ਇੱਥੇ ਹਲਕਾ ਇੰਚਾਰਜ ਲਾਇਆ। ਔਰ ਮੈਂ ਦੂਸਰੇ ਜਿਹੜੇ ਸਾਰੇ ਇੱਥੇ ਵਲੰਟੀਅਰ ਅਹੁਦੇਦਾਰ ਨੇ, ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਾ ਇਹਨਾਂ ਇੱਕ ਛੋਟੇ ਜਿਹੇ ਸੱਦੇ ਤੇ ਇੰਨੇ ਲੋਕ ਇਕੱਠੇ ਹੋਏ। ਰਹੀ ਗੱਲ ਜਿਹੜੀ ਤੁਸੀਂ ਕਿਹਾ ਕਿ ਐਡਮਿਨਿਸਟ੍ਰੇਸ਼ਨ 'ਚ ਕਈ ਤਰ੍ਹਾਂ ਦੀਆਂ ਜਿਹੜੀਆਂ ਖਾਮੀਆਂ ਨੇ, ਉਹ ਕਿਉਂਕਿ ਕਈ ਗੱਲਾਂ ਪਹਿਲਾਂ ਅਣਗੌਲੀਆਂ ਸੀਗੀਆਂ, ਹੁਣ ਕਪੂਰ ਸਾਹਿਬ ਬਿਲਕੁਲ ਹਰ ਇੱਕ ਚੀਜ਼ ਦੇ ਜਿਹੜੇ ਹੈਗਾ ਨੋਟਿਸ ਲੈਣ ਵਾਲੇ ਇਨਸਾਨ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਲੈਵਲ ਤੇ, ਚਾਹੇ ਉਹ ਅਫਸਰ ਦੀ ਹੋਵੇ, ਚਾਹੇ ਛੋਟੇ ਜਾਂ ਵੱਡੇ ਕਿਸੇ ਵੀ ਅਫਸਰ ਦੀ ਹੋਵੇ, ਉਹ ਬਰਦਾਸ਼ਤ ਨਹੀਂ ਹੋਊਗੀ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ। ਲੋਕਾਂ ਨੂੰ ਜਿਹੜੀ ਅਸੀਂ ਜਿਹੜੇ ਵਾਅਦੇ ਕਰਕੇ ਸਾਡੀ ਸਰਕਾਰ ਆਈ, aam aadmi party ਦੀ ਸਰਕਾਰ ਆਈ, ਜੋ ਅਸੀਂ ਉਹਨਾਂ ਨੂੰ ਗਰੰਟੀਆਂ ਕੀਤੀਆਂ, ਉਹ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ। ਔਰ ਬਹੁਤ ਹੀ ਜਲਦ ਇਹ ਜਿਹੜਾ kapurthala, ਇਹਨੂੰ ਫਿਰ ਤੋਂ ਸਿਟੀ ਆਫ ਪੈਲੇਸਿਸ ਔਰ ਪੰਜਾਬ ਦਾ ਪੈਰਿਸ ਬਣਾਉਣ ਦੀ ਪੁਰਜੋਰ ਕੋਸ਼ਿਸ਼ ਕੀਤੀ ਜਾਊਗੀ ਜੀ।